ਸੋਸ਼ਲ ਮੀਡੀਆ ਤੇ ਜੁੜੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਸਮੇਂ-ਸਮੇਂ ਤੇ ਕੋਈ ਨਾ ਕੋਈ ਇੰਟਰਸਟਿੰਗ ਟੌਪਿਕ ਜ਼ਰੂਰ ਪਾਉਂਦਾ ਰਹਿੰਦਾ ਹੈ ਆਪਣੇ ਫੇਸਬੁੱਕ ਪੇਜ ਤੇ, ਟਿਕਟੌਕ ਤੇ, YouTube ਤੇ, ਇੰਸਟਾਗ੍ਰਾਮ ਤੇ। ਤੇ ਇਸ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਮੇਰਾ ਮੇਨ ਵਿਸ਼ਾ, ਜੋ ਕਿਸੇ ਟਾਈਮ ਚੰਬਲ ਘਾਟੀ ਡਾਕੂਆਂ ਕਰਕੇ ਬਹੁਤ ਮਸ਼ਹੂਰ ਰਹੀ ਹੈ ਤੇ ਉੱਥੇ ਤਕਰੀਬਨ ਬਾਰਾਂ ਤੋਂ ਪੰਦਰਾਂ ਗਰੁੱਪ ਬੜੇ ਮਸ਼ਹੂਰ ਡਾਕੂਆਂ ਦੇ ਰਹੇ ਨੇ, ਤੇ ਉਹਨਾਂ ਦੇ ਬਾਰੇ ਮੇਰਾ ਹੋਏਗਾ। ਤੇ ਮੈਂ ਵਾਰੀ-ਵਾਰੀ ਪੰਜ ਸੱਤ ਮਿੰਟ ਦੀ ਵੀਡੀਓ ਹਰ ਇੱਕ ਦੋ ਦਿਨ ਪਿੱਛੋਂ ਪਾਉਂਦਾ ਰਵਾਂਗਾ ਲੜੀਵਾਰ, ਤੇ ਜਿਹੜੇ ਜਿਹੜੇ ਮੇਨ ਉੱਥੇ ਦੇ ਡਾਕੂਆਂ ਦੇ ਗਰੁੱਪ ਹੋਏ ਨੇ ਉਹਨਾਂ ਬਾਰੇ ਜ਼ਰੂਰ ਤੁਹਾਨੂੰ ਜਾਣਕਾਰੀ ਦੇਵਾਂਗਾ, ਕਿਉਂਕਿ ਸਾਡੇ ਜੰਮਣ ਤੋਂ ਪਹਿਲਾਂ ਤੇ ਜਦੋਂ ਅਸੀਂ ਗਰੋਨ ਅਪ ਹੋ ਰਹੇ ਸੀ, ਫਿਰ ਜਦੋਂ ਵੱਡੇ ਹੋ ਗਏ, ਟੀਨੇਜਰ ਹੋ ਗਏ, ਕਾਲਜਸ ਵਿੱਚ ਚਲੇ ਗਏ, ਯੂਨੀਵਰਸਿਟੀ ਦੇ ਵਿੱਚ ਵੀ ਚਲੇ ਗਏ, ਤਾਂ ਚੰਬਲ ਘਾਟੀ ਦੇ ਡਾਕੂਆਂ ਦਾ ਜਿਹੜਾ ਬੋਲਬਾਲਾ ਉਹਨਾਂ ਦਿਨਾਂ ਦੇ ਵਿੱਚ ਪ੍ਰੈਸ ਦੇ ਵਿੱਚ ਪੂਰਾ ਚੱਲਦਾ ਸੀਗਾ। ਕੋਈ ਹਫ਼ਤਾ ਇੱਦਾਂ ਦਾ ਨਹੀਂ ਸੀ ਹੁੰਦਾ ਜਦੋਂ ਮੇਜਰ ਜੋ ਨਿਊਜ਼ਪੇਪਰ ਸਨ ਇੰਡੀਆ ਦੇ, ਉਹਨਾਂ ਦੇ ਮੈਗਜ਼ੀਨ ਸਨ ਇੰਡੀਆ ਟੁਡੇ ਵਰਗੇ, ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਡਾਕੂ ਦਾ ਕੋਈ ਵਾਰਦਾਤ ਕੀਤੀ ਬਾਰੇ ਜਾਂ ਕਿਸੇ ਦੇ ਮਾਰੇ ਜਾਣ ਬਾਰੇ ਜਾਂ ਪੁਲਿਸ ਦੇ ਆਪਰੇਸ਼ਨਸ ਬਾਰੇ, ਸਰੈਂਡਰ ਕਰਨ ਬਾਰੇ ਖਬਰ ਨਹੀਂ ਹੁੰਦੀ ਸੀਗੀ। ਤੇ ਖਾਸ ਕਰਕੇ ਇੰਡੀਆ ਟੁਡੇ ਜੋ ਮੈਗਜ਼ੀਨ ਹੈਗਾ, ਬੜਾ ਟੌਪ ਮੈਗਜ਼ੀਨ ਹੈਗਾ ਸਾਡਾ ਪਬਲੀਕੇਸ਼ਨ ਇੰਡੀਆ ਦੀ, ਇਹਦੇ ਲਾਸਟ ਪੇਜ ਦੇ ਉੱਤੇ ਜਾ ਕੇ ਇਹ ਚੰਬਲ ਦੀ ਹੀ ਕੋਈ ਨਾ ਕੋਈ ਸਟੋਰੀ ਲੱਗੀ ਹੁੰਦੀ ਸੀਗੀ। ਤੇ ਅਸੀਂ ਬਾਕੀ ਤਾਂ ਮਿਸ ਕਰ ਲਈਦਾ ਸੀਗਾ ਉਸ ਦੇ ਵਿੱਚ ਪੜ੍ਹਨਾ ਉਸਨੂੰ, ਪਰ ਲਾਸਟ ਵਿੱਚ ਜਿਹੜੀ ਚੰਬਲ ਵਾਲੀ ਸਟੋਰੀ ਹੁੰਦੀ ਸੀ ਉਹ ਕਦੇ ਮਿਸ ਨਹੀਂ ਸੀ ਕੀਤੀ। ਜੋ ਚੰਬਲ ਵੈਲੀ ਹੈਗੀ, ਚੰਬਲ ਦੀ ਘਾਟੀ ਹੈ, ਇਹ ਚੰਬਲ ਦਰਿਆ ਦੇ ਆਲੇ ਦੁਆਲੇ ਦਾ ਏਰੀਆ ਹੈਗਾ। ਇਹ ਤਕਰੀਬਨ ਵੀਹ ਕੁ ਹਜ਼ਾਰ ਸਕੁਏਅਰ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ। ਇਹ ਤਿੰਨ ਸਟੇਟਾਂ ਦੇ ਵਿੱਚ ਪੈਂਦਾ ਹੈ ਹਿੰਦੁਸਤਾਨ ਦੇ, ਮੱਧਿਆ ਪ੍ਰਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਤੇ ਇੱਥੇ ਇਹ ਜਿਹੜਾ ਦੋ ਡਿਸਟ੍ਰਿਕਟ ਹੈਗੇ ਨੇ ਖਾਸ ਕਰਕੇ ਮੱਧਿਆ ਪ੍ਰਦੇਸ਼ ਦੇ, ਭਿੰਡ ਤੇ ਮੋਰੀਨਾ, ਜਿਨ੍ਹਾਂ ਦੇ ਵਿੱਚ ਇਹ ਏਰੀਆ ਪੈਂਦਾ ਹੈ। ਤੇ ਇੱਥੇ ਤਕਰੀਬਨ ਵੀਹ ਫੁੱਟ ਤੋਂ ਲੈ ਕੇ ਪੰਜਾਹ ਫੁੱਟ ਤੱਕ ਦੀਆਂ ਵੱਡੀਆਂ ਵੱਡੀਆਂ ਖੱਡਾਂ ਹਨ ਦਰਿਆ ਦੇ ਆਲੇ ਦੁਆਲੇ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜੰਗਲ ਹੈ। ਤੇ ਇੱਥੇ ਹੀ ਇਹਨਾਂ ਡਾਕੂਆਂ ਨੇ ਤਕਰੀਬਨ ਵੀਹ ਪੰਜਾਹ ਸਾਲ ਰਾਜ ਕੀਤਾ ਹੈ ਤੇ ਉਹਨਾਂ ਦਾ ਰਹਿਣ ਦਾ ਸਾਰਾ ਇੰਤਜ਼ਾਮ ਇਹਨਾਂ ਰਵੀਨਸ ਦੇ ਵਿੱਚ ਹੀ ਸੀਗਾ। ਤੇ ਸਮੇਂ-ਸਮੇਂ ਸਿਰ ਅੱਡ-ਅੱਡ ਗਰੁੱਪ ਉੱਤੇ ਆਉਂਦੇ ਰਹੇ, ਖਤਮ ਹੁੰਦੇ ਗਏ। ਤੇ ਜਿਨ੍ਹਾਂ ਦੇ ਵਿੱਚੋਂ ਮੇਨ ਤੁਸੀਂ ਅੱਜ ਵੀ ਜਿਹੜੀ ਨਵੀਂ ਜਨਰੇਸ਼ਨ ਹੈਗੀ, ਉਹਨਾਂ ਨੂੰ ਥੋੜ੍ਹੀ ਜਿਹੀ ਨੌਲੇਜ ਹੋਏਗੀ, ਜਿਵੇਂ ਬੰਡਿਟ ਕੁਈਨ ਸੀਗੀ, ਫੂਲਨ ਦੇਵੀ ਸੀ ਅਤੇ ਡਾਕੂ ਮਾਨ ਸਿੰਘ ਸੀ, ਉਸ ਦੀ ਵੀ ਬਾਲੀਵੁੱਡ ਨੇ ਮੂਵੀ ਬਣਾਈ ਸੀਗੀ। ਗੱਬਰ ਸਿੰਘ ਸੀ, ਜਿਸ ਦੇ ਉੱਤੇ ਇੱਕ ਸ਼ੋਲੇ ਮੂਵੀ ਬਣੀ ਸੀਗੀ। ਸੋ ਇੱਦਾਂ ਕਾਫੀ ਜਿਹੜੇ ਮਸ਼ਹੂਰ ਨਾਂ ਹੈਗੇ ਨੇ, ਜਿਨ੍ਹਾਂ ਨੇ ਬਾਲੀਵੁੱਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਮਸਾਲਾ ਦਿੱਤਾ ਪੈਸੇ ਕਮਾਉਣ ਦਾ। ਅਤੇ ਜੋ ਇਹ ਚੰਬਲ ਘਾਟੀ ਹੈਗੀ ਹੈ, ਇਹ ਜਿਹੜਾ ਏਰੀਆ ਹੈਗਾ ਸੀ, ਇੱਥੇ ਜ਼ਿਆਦਾਤਰ ਜਾਂ ਤਾਂ ਖੱਡਾਂ ਹੈਗੀਆਂ ਨੇ ਜ਼ਮੀਨ ਦੇ ਵਿੱਚ ਅਤੇ ਜਾਂ ਫਿਰ ਜੰਗਲ ਸੀਗਾ। ਸੋ ਇਸ ਕਰਕੇ ਇੱਥੇ ਕੋਈ ਖੇਤੀਬਾੜੀ ਦਾ ਕੋਈ ਸਾਧਨ ਨਹੀਂ ਸੀ ਇੱਦਾਂ ਦਾ, ਲੋਕਾਂ ਦਾ ਕੋਈ ਇਨਕਮ ਦਾ ਸਾਧਨ ਨਹੀਂ ਸੀ। ਅਤੇ ਇਹ ਜਿਹੜੇ ਦੋ ਜ਼ਿਲ੍ਹੇ ਹੈਗੇ ਨੇ, ਭਿੰਡ ਅਤੇ ਮੋਰੀਨਾ, ਇੱਥੋਂ ਦੇ ਲੋਕ ਕਹਿੰਦੇ ਆ ਵੀ ਬਹੁਤ ਗੁਸੀਲੇ ਹੈਗੇ ਨੇ ਅਤੇ ਕ੍ਰਾਈਮ ਵੱਲ ਨੂੰ ਉਹਨਾਂ ਦੀ ਟੈਂਡੈਂਸੀ ਸੀ ਜਿਹੜੀ ਉਹ ਬਹੁਤ ਜ਼ਿਆਦਾ ਸੀਗੀ। ਜਿਵੇਂ ਹੁਣ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਇੱਥੇ ਗੈਂਗਸਟਰਵਾਦ ਦਾ ਕਾਫੀ ਨਾਂ ਚੱਲਿਆ ਹੋਇਆ ਅਤੇ ਇੱਦਾਂ ਹੀ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਡਾਕੂਆਂ ਕਰਕੇ ਬਹੁਤ ਜ਼ਿਆਦਾ ਤਕਰੀਬਨ ਰਿਹਾ। ਉੱਨੀ ਸੌ ਤਕਰੀਬਨ ਉੱਨੀ ਸੌ ਚਾਲੀ ਤੋਂ ਲੈ ਕੇ, ਪਾਰਟੀਸ਼ਨ ਤੋਂ ਲੈ ਕੇ ਤਕਰੀਬਨ ਦੋ ਹਜ਼ਾਰ ਚਾਰ ਤੱਕ, ਦੋ ਹਜ਼ਾਰ ਤਿੰਨ ਤੱਕ ਪੂਰਾ ਬੋਲਬਾਲਾ ਰਿਹਾ ਇੱਥੇ ਕੋਈ ਕਿਸੇ ਨਾ ਕਿਸੇ ਗਰੁੱਪ ਦਾ। ਸੋ ਮੈਂ ਵਾਰੀ ਵਾਰੀ ਇੱਕ ਇੱਕ ਗਰੁੱਪ ਦਾ ਮੇਰਾ ਖਿਆਲ ਹੈ ਹਰ ਹਫਤੇ ਹਰ ਆਪਣੀ ਪੋਸਟ ਦੇ ਵਿੱਚ ਪਾਉਂਦਾ ਰਵਾਂਗਾ। ਅਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਮਾਨ ਸਿੰਘ ਰਠੌਰ ਤੋਂ, ਡਾਕੂ ਮਾਨ ਸਿੰਘ ਰਠੌਰ, ਜਿਸ ਦਾ ਕਿ ਜਨਮ ਅਠਾਰਾਂ ਸੌ ਨੱਬੇ ਦੇ ਵਿੱਚ ਖੇੜਾ ਰਠੌਰ ਪਿੰਡ ਜੋ ਹੈਗਾ ਸੀ ਯੂਪੀ ਦਾ, ਉੱਥੇ ਉਸਦਾ ਜਨਮ ਹੋਇਆ ਸੀਗਾ। ਤਾਂ ਯੂ ਇਹਨਾਂ ਸਟੇਟਾਂ ਦੇ ਵਿੱਚ ਜਾਤੀਵਾਦੀ ਦਾ ਬਹੁਤ ਜ਼ੋਰ ਹੈਗਾ। ਉਸ ਦੇ ਪਿੰਡ ਵਿੱਚ ਉਸ ਦੇ ਵੱਡੇ ਭਰਾ ਦੀ ਕਿਸੇ ਬ੍ਰਾਹਮਣ ਜਾਤੀ ਦੇ ਲੋਕਾਂ ਨੇ ਕਿਸੇ ਗੱਲੋਂ ਬੇਇੱਜ਼ਤੀ ਕੀਤੀ ਅਤੇ ਉੱਥੋਂ ਹੀ ਉਸਨੇ ਉਸ ਦਾ ਬਦਲਾ ਲੈਣ ਲਈ ਪੰਜ ਬ੍ਰਾਹਮਣਾਂ ਦੀ ਹੱਤਿਆ ਕਰ ਦਿੱਤੀ ਅਤੇ ਉੱਥੋਂ ਭਗੌੜਾ ਹੋ ਗਿਆ। ਅਤੇ ਉਸ ਦਾ ਜੋ ਚੱਲਦਾ ਰਿਹਾ ਸਿੱਕਾ, ਉਹ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪਚਵੰਜਾ ਤੱਕ ਚੱਲਦਾ ਰਿਹਾ ਅਤੇ ਉਸ ਦੇ ਗਰੁੱਪ ਦੇ ਵਿੱਚ ਤਕਰੀਬਨ ਸਤਾਰਾਂ ਮੈਂਬਰ ਸਨ, ਜਿਸ ਦੇ ਵਿੱਚ ਉਸ ਦੇ ਦੋ ਲੜਕੇ ਅਤੇ ਉਸ ਦਾ ਭਰਾ ਅਤੇ ਬਾਕੀ ਹੋਰ ਰਿਸ਼ਤੇਦਾਰ ਸਨ। ਉਸ ਨੇ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪਚਵੰਜਾ ਤੱਕ ਇੱਕ ਹਜ਼ਾਰ ਇੱਕ ਸੌ ਬਾਰਾਂ ਡਕੈਤੀਆਂ ਕੀਤੀਆਂ, ਇੱਕ ਸੌ ਪਚਾਸੀ ਕਤਲ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ ਬੱਤੀ ਕਤਲ ਪੁਲਿਸ ਵਾਲਿਆਂ ਦੇ ਸਨ।
ਅਤੇ ਬਾਕੀ ਹੋਰ ਕਿਡਨੈਪਿੰਗਸ, ਫਿਰੌਤੀਆਂ ਤਾਂ ਕੋਈ ਗਿਣਤੀ ਨਹੀਂ ਸੀਗੀ ਅਤੇ ਤਕਰੀਬਨ ਸੌ ਤੋਂ ਵੱਧ ਕੇਸ ਉਸ ਦੇ ਉੱਤੇ ਰਜਿਸਟਰਡ ਸਨ ਅਤੇ ਉਸ ਇਲਾਕੇ ਦੇ ਵਿੱਚ ਉਸ ਨੂੰ ਰੋਬਿਨ ਹੁੱਡ ਦੀ ਤਰ੍ਹਾਂ ਪੂਜਿਆ ਜਾਂਦਾ ਸੀ, ਕਿਉਂਕਿ ਉਸ ਦਾ ਮੇਨ ਜਿਹੜਾ ਟਰੈਂਡ ਸੀਗਾ ਉਹ ਅਮੀਰਾਂ ਤੋਂ ਲੁੱਟ ਕੇ ਗਰੀਬਾਂ ਦੇ ਵਿੱਚ ਲੋੜਵੰਦਾਂ ਨੂੰ ਵੰਡਦਾ ਸੀ, ਜੋ ਵੀ ਲੁੱਟ ਦਾ ਮਾਲ ਹੁੰਦਾ ਸੀਗਾ। ਅਤੇ ਉੱਨੀ ਸੌ ਪਚਵੰਜਾ ਦੇ ਵਿੱਚ ਉਸ ਦਾ ਅਤੇ ਉਸਦੇ ਇੱਕ ਲੜਕੇ ਦਾ ਪੁਲਿਸ ਐਨਕਾਊਂਟਰ ਹੋ ਗਿਆ ਅਤੇ ਉਹ ਦੋਨੇ ਪਿਓ ਪੁੱਤ ਮਾਰੇ ਗਏ। ਅਤੇ ਉਸਦੇ ਪਿੰਡ ਦੇ ਵਿੱਚ ਹੁਣ ਉਸਦਾ ਇੱਕ ਮੰਦਰ ਬਣਿਆ ਜਿੱਥੇ ਉਸਦੀ ਮੂਰਤੀ ਲੱਗੀ ਹੈ ਅਤੇ ਲੋਕ ਉਸਦੀ ਪੂਜਾ ਕਰਦੇ ਨੇ। ਪੂਜਾ ਇਸ ਕਰਕੇ ਕਰਦੇ ਨੇ, ਉਸਦੀ ਜੋ ਰਠੌਰ ਇਹ ਜਾਤੀ ਹੈਗੀ ਹੈ, ਇਹ ਠਾਕਰਾਂ ਦੇ ਵਿੱਚ, ਉਹ ਕਹਿੰਦੇ ਵੀ ਉਸਨੇ ਆਪਣੇ ਅਸੂਲ ਦੇ ਵਾਸਤੇ, ਆਪਣੇ ਭਰਾ ਦੀ ਬੇਇੱਜ਼ਤੀ ਦੇ ਵਾਸਤੇ ਇਹ ਕਦਮ ਚੁੱਕਿਆ ਸੀਗਾ। ਅਤੇ ਵੀਹ ਸਾਲ ਤਕਰੀਬਨ, ਪੰਦਰਾਂ ਤੋਂ ਵੀਹ ਸਾਲ ਉਸ ਦਾ ਪੂਰਾ ਦਬਦਬਾ ਰਿਹਾ। ਉੱਥੇ ਦੀਆਂ ਪੰਚਾਇਤਾਂ ਉਸ ਦੀ ਮਰਜ਼ੀ ਨਾਲ ਬਣਦੀਆਂ ਸਨ। ਉੱਥੇ ਪੋਲੀਟੀਕਲ ਐਮ ਐਲ ਏ ਹੋਰ ਜੋ ਵੀ ਕੁਛ ਕੋਈ ਚੱਲਦਾ ਸੀ ਸਿਸਟਮ, ਉਹ ਸਾਰਾ ਉਸ ਦੀ ਮਰਜ਼ੀ ਨਾਲ ਹੀ ਚੱਲਦਾ ਰਿਹਾ ਹੈ। ਅਤੇ ਉੱਨੀ ਸੌ ਪਚਵੰਜਾ ਤੋਂ ਪਿੱਛੋਂ ਉਸਦੇ ਗਰੁੱਪ ਦੀ ਕਮਾਂਡ ਉਸਦੇ ਫਿਰ ਇੱਕ ਦੂਜੇ ਲੜਕੇ ਨੇ, ਤਹਿਸੀਲਦਾਰ ਸਿੰਘ ਜਿਸ ਦਾ ਨਾਂ ਸੀਗਾ, ਤਹਿਸੀਲਦਾਰ ਸਿੰਘ ਰਠੌਰ, ਉਸਨੇ ਸੰਭਾਲ ਲਈ ਸੀਗੀ। ਅਤੇ ਉਹ ਫਿਰ ਕੁਛ ਸਾਲਾਂ ਪਿੱਛੋਂ ਪੁਲਿਸ ਨੇ ਘੇਰਾ ਪਾ ਕੇ ਫੜ ਲਿਆ ਸੀ ਅਤੇ ਉਸ ਨੂੰ ਜੇਲ੍ਹ ਹੋ ਗਈ ਸੀਗੀ। ਅਤੇ ਜਿਹੜੀ ਮੋਰੈਨਾ ਜੇਲ੍ਹ ਹੈਗੀ ਹੈ, ਮੋਰੈਨਾ ਦੇ ਵਿੱਚ ਓਪਨ ਜੇਲ੍ਹ ਹੈਗੀ ਇਹ, ਜਿੱਥੇ ਜਿੰਨੇ ਵੀ ਡਾਕੂ ਆਪਣੀ ਮਰਜ਼ੀ ਦੇ ਨਾਲ ਸਰੈਂਡਰ ਹੋਏ ਵੇ ਨੇ, ਉਹਨਾਂ ਨੂੰ ਸਰਕਾਰ ਨੇ ਇੱਕ ਸਕੀਮ ਦੇ ਅੰਦਰ ਉੱਥੇ ਖੁੱਲ੍ਹੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਅਤੇ ਮੈਨੂੰ ਵੀ ਪੜ੍ਹਦੇ ਟਾਈਮ ਉਸ ਜੇਲ੍ਹ ਦੇ ਵਿੱਚ ਵਿਜ਼ਿਟ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਜਦੋਂ ਕਾਲਜ ਤੋਂ ਜਾਂਦੇ ਸੀਗੇ ਤਾਂ ਤੁਸੀਂ ਉੱਥੇ ਪਰਮਿਸ਼ਨ ਦੇ ਨਾਲ ਅੰਦਰ ਜਾ ਕੇ ਵੇਖ ਸਕਦੇ ਸੀ ਵੀ ਇਹ ਜਿਹੜੇ ਸਰੈਂਡਰ ਹੋਏ ਹੋਏ ਹੈਗੇ ਨੇ, ਬੜੇ ਖੂਨਖਾਰੇ ਬੰਦੇ ਸੀਗੇ, ਇਹਨਾਂ ਨੇ ਕਤਲ ਕਰਨ ਵਾਲੇ, ਇਹ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸਨ। ਬਾਕੀ ਨੈਕਸਟ ਚੈਪਟਰ ਦੇ ਵਿੱਚ ਅਤੇ ਮੈਂ ਨੰਬਰ ਦੋ ਜੋ ਉੱਥੇ ਦੇ ਮਸ਼ਹੂਰ ਡਾਕੂ ਰਿਹਾ ਮਾਨਸੀ ਤੋਂ ਪਿੱਛੋਂ, ਉਹਨਾਂ ਬਾਰੇ ਮੈਂ ਚਾਨਣਾ ਪਾਵਾਂਗਾ। ਉਹ ਸੀਗੀ ਪੁਤਲੀ ਬਾਈ। ਇਹ ਇੱਕ ਲੇਡੀ ਡਾਕੂ ਸੀਗੀ ਅਤੇ ਉਸ ਦੀ ਸਟੋਰੀ ਫਿਰ ਅਗਲੇ ਚੈਪਟਰ ਦੇ ਵਿੱਚ ਦੱਸਾਂਗਾ। Thank you.